ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਪ੍ਰੀਤ ਸਿੰਘ ਖਾਨਪੁਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਜ਼ਿਲ੍ਹਾ ਆਗੂ ਗੁਰਦਾਸਪੁਰ। ਅੱਜ ਅਸੀਂ ਕਸਬਾ ਸ੍ਰੀ ਹਰਗੋਬਿੰਦਪੁਰ ਦੇ ਗੁਰਦੁਆਰਾ ਦਮਦਮਾ ਸਾਹਿਬ ਦੇ ਵਿੱਚ ਜੂਨ ਦਮਦਮਾ ਸਾਹਿਬ ਦੇ ਵੱਖ-ਵੱਖ ਪਿੰਡਾਂ ਤੋਂ ਆਗੂ ਸਾਹਿਬਾਨ ਇੱਥੇ ਇਕੱਠੇ ਹੋਏ ਆ, ਜੋ 26 ਤਰੀਕ ਨੂੰ, ਅੱਜ 26 ਜਨਵਰੀ ਨੂੰ ਮੁੱਖ ਰੱਖਦੇ ਟਰੈਕਟਰ ਮਾਰਚ ਜੋ ਕੀਤਾ ਜਾਣਾ ਆ, ਉਹਦੇ ਵਾਸਤੇ ਜੋ ਦੋ ਫੋਰਮਾਂ ਵੱਲੋਂ ਫੈਸਲਾ ਹੋਇਆ ਆ, ਉਹਦੇ ਮੁਤਾਬਕ ਜੂਨ ਦਮਦਮਾ ਸਾਹਿਬ ਸ੍ਰੀ ਹਰਗੋਬਿੰਦਪੁਰ ਇੱਥੋਂ ਕਾਦੀਆਂ ਜੋ ਫਤਿਹ ਜੰਗ ਸਿੰਘ ਬਾਜਵਾ ਜੋ ਵਿਧਾਇਕ ਆ, ਉਹਨਾਂ ਦੇ ਘਰ ਦੇ ਮੋਹਰੇ ਇੱਥੋਂ ਟਰੈਕਟਰ ਜਿਹੜੇ ਜਾਣਗੇ।
ਚੱਲ ਝੰਡਾ ਵੀ
ਅਰੇ ਝੰਡਾ ਵੀ ਫੜਾ।
ਲਾ ਲਓ ਫੋਟੋ, ਲਾ ਲਓ ਇੱਕ ਫੋਟੋ। ਚਲੋ ਠੀਕ ਆ, ਕਰੋ।
ਇਹਨਾਂ ਕਹਿੰਦਾ ਵੇਖ ਰੱਖਿਆ ਵੇਖ।